ਰਵਨੀਤ ਬਿੱਟੂ ਕਹਿੰਦੇ ਨੇ ਕਿ ਕਾਂਗਰਸ ਨੇ, ਚੰਨੀ ਨੇ ਸਾਰੇ ਗੰਢੇ ਗਾਲ ਤੇ। ਗੰਢੇ ਤਾਂ ਗਾਲ ਦਿੱਤੇ, ਪਰ ਕੀ ਗਲੇ ਹੋਏ ਗੰਢਿਆਂ ਦੀ ਯਾਦ ਰਵਨੀਤ ਸਿੰਘ ਬਿੱਟੂ ਨੂੰ 2-2.5 ਸਾਲ ਬਾਅਦ ਆਈ ਹੈ? 2022 ਦੇ ਵਿੱਚ ਸ਼ੁਰੂਆਤੀ ਸਮੇਂ ਦੇ ਵਿੱਚ ਵਾਪਰੀ ਘਟਨਾ ਨੂੰ ਲੈ ਕੇ ਰਵਨੀਤ ਬਿੱਟੂ ਇੱਕ ਬਿਆਨ ਦਿੰਦੇ ਨੇ, ਜਿਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਦਾ ਜ਼ਿਕਰ ਹੁੰਦਾ ਆ ਔਰ ਉਸ ਬਿਆਨ ਨੂੰ ਲੈ ਕੇ ਸਿੱਧੇ ਇਲਜ਼ਾਮ ਲਾਉਂਦੇ ਨੇ ਕਿ ਜੋ ਚੀਜ਼ ਹੋਣੀ ਸੀ ਪੰਜਾਬ ਦੇ ਨਾਲ, ਜੋ ਚੰਗਾ ਹੋਣਾ ਸੀ, ਉਸ ਨੂੰ ਹੋਣ ਨਹੀਂ ਦਿੱਤਾ ਗਿਆ। ਰਵਨੀਤ ਬਿੱਟੂ ਦਾ ਇਹ ਬਿਆਨ ਉਸ ਘਟਨਾ ਤੋਂ ਕਰੀਬ 2-2.5 ਸਾਲ ਬਾਅਦ ਸਾਹਮਣੇ ਆ ਰਿਹਾ ਔਰ ਆਪਣੇ ਆਪ ਦੇ ਵਿੱਚ ਵਿਵਾਦਾਂ ਦਾ ਕਾਰਨ ਵੀ ਬਣਦਾ ਪਿਆ। ਕਈ ਲੋਕ ਰਵਨੀਤ ਬਿੱਟੂ ਦੀ ਵਫਾਦਾਰੀ ਦੇ ਉੱਤੇ ਸਵਾਲ ਖੜ੍ਹੇ ਕਰ ਰਹੇ ਨੇ, ਕਹਿ ਰਹੇ ਨੇ ਕਿ ਰਵਨੀਤ ਬਿੱਟੂ ਨੇ ਰੰਗ ਦਿਖਾਲ ਛੱਡੇ, ਗੱਦਾਰੀ ਕਰ ਦਿੱਤੀ। ਅਮੂਮਨ ਜਦੋਂ ਕੋਈ ਲੀਡਰ ਆਪਣੀ ਪਾਰਟੀ ਨੂੰ ਛੱਡ ਕੇ ਕਿਸੇ ਹੋਰ ਪਾਰਟੀ 'ਚ ਜਾਂਦਾ ਔਰ ਉੱਥੇ ਜਾ ਕੇ ਉਸ ਨੂੰ ਬੜਾ ਮਾਣ ਸਤਿਕਾਰ ਮਿਲਦਾ, ਤਾਂ ਉਹ ਇਸ ਤਰ੍ਹਾਂ ਦੇ ਬਿਆਨ ਦੇ ਹੀ ਦਿੰਦਾ। ਰੈਡੀਕਲਿਜ਼ਮ ਉਸ ਲੀਡਰ ਦੇ ਵਿੱਚ ਆ ਜਾਂਦਾ, ਰੈਡੀਕਲ ਹੋ ਜਾਂਦਾ ਉਹ ਲੀਡਰ ਔਰ ਆਪਣੀ ਹੀ ਪੁਰਾਣੀ ਪਾਰਟੀ ਦੇ ਵਿੱਚ ਜਿਸ ਦੇ ਵਿੱਚ ਉਹ ਵਿਚਰਿਆ ਹੋਵੇ, ਜਿਸ ਪਾਰਟੀ ਨੂੰ ਲੂਪ ਹੋਲਸ ਬਣਾ ਕੇ ਬਚਾਉਂਦਾ ਹੋਵੇ ਪਹਿਲਾਂ, ਉਹੀ ਲੀਡਰ ਉਸੇ ਪਾਰਟੀ ਦੇ ਲੂਪ ਹੋਲਸ ਫੜ ਕੇ ਤੇ ਉਹਦੇ ਨਾਲ ਖੇਡਣਾ ਸ਼ੁਰੂ ਕਰ ਦਿੰਦਾ, ਉਹਦੀ ਖਿਲਾਫਤ ਕਰਨਾ ਸ਼ੁਰੂ ਕਰ ਦਿੰਦਾ ਔਰ ਆਪਣੀ ਪੁਰਾਣੀ ਪਾਰਟੀ ਨੂੰ ਮਿੱਟੀ 'ਚ ਰੋਲਣ ਦੀ ਕੋਸ਼ਿਸ਼ ਸ਼ੁਰੂ ਕਰ ਦਿੰਦਾ। ਰਵਨੀਤ ਬਿੱਟੂ ਸ਼ਾਇਦ ਉਹੀ ਕਰ ਰਹੇ ਨੇ। ਰਵਨੀਤ ਬਿੱਟੂ ਦਾ ਇੱਕ ਬਿਆਨ ਸਾਹਮਣੇ ਆਉਂਦਾ ਜਿਸ ਦੇ ਵਿੱਚ ਉਹ ਚਰਨਜੀਤ ਸਿੰਘ ਚੰਨੀ ਦੇ ਉੱਤੇ ਸਿੱਧੇ ਇਲਜ਼ਾਮ ਲਾਉਂਦੇ ਨੇ, ਕਹਿੰਦੇ ਨੇ ਕਿ ਪ੍ਰਧਾਨ ਮੰਤਰੀ ਜਦੋਂ ਪੰਜਾਬ ਦੇ ਫਿਰੋਜ਼ਪੁਰ ਦੇ ਵਿੱਚ ਆਏ ਸਨ, ਉਹਨਾਂ ਦਾ ਰੋਡ ਸ਼ੋਅ ਸੀ, ਉੱਥੇ ਆ ਕੇ ਉਹਨਾਂ ਨੇ ਰੈਲੀ ਕਰਨੀ ਸੀ, ਉੱਥੇ ਆ ਕੇ ਉਹਨਾਂ ਨੇ ਭਾਸ਼ਣ ਦੇਣਾ ਸੀ, ਉਦੋਂ ਉਹਨਾਂ ਨੂੰ ਰੋਕ ਦਿੱਤਾ ਗਿਆ। ਉਹੀ ਦੌਰ ਤੁਹਾਨੂੰ ਵੀ ਯਾਦ ਕਰਾ ਦਈਏ, ਉਹੀ ਸਮਾਂ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਾਪਸ ਜਾ ਕੇ ਜਦੋਂ ਏਅਰਪੋਰਟ ਪਹੁੰਚਦੇ ਨੇ ਤਾਂ ਕਹਿੰਦੇ ਨੇ ਕਿ ਮਸਾਂ ਹੀ ਬਚ ਕੇ ਆਇਆ ਮੈਂ, ਆਪਣੇ CM ਨੂੰ ਦੱਸ ਦਿਓ, ਜਿਸ ਤੋਂ ਬਾਅਦ ਬਹੁਤ ਵੱਡਾ ਵਿਵਾਦ ਜਿਹੜਾ ਉਹ ਖੜ੍ਹਾ ਹੋਇਆ ਸੀ। ਖੈਰ, ਸੁਪਰੀਮ ਕੋਰਟ ਤੱਕ ਇਹ ਮਾਮਲਾ ਜਾਂਦਾ, ਸੁਪਰੀਮ ਕੋਰਟ ਵੱਲੋਂ ਜਾਂਚ ਵੀ ਕੀਤੀ ਜਾਂਦੀ ਹੈ, ਬਹੁਤ ਵੱਖਰੇ ਪੱਧਰ ਦੇ ਉੱਤੇ ਚਰਚਾਵਾਂ ਸ਼ੁਰੂ ਹੋ ਗਈਆਂ ਸੀ, ਪੂਰੇ ਦੇਸ਼ ਦੇ ਵਿੱਚ ਪੰਜਾਬ ਦੀ ਖਿਲਾਫਤ ਕਰਨੀ ਸ਼ੁਰੂ ਕਰ ਦਿੱਤੀ ਗਈ ਸੀ। ਖੈਰ, ਇਸ ਮਾਮਲੇ ਦੇ ਉੱਤੇ ਰਵਨੀਤ ਬਿੱਟੂ ਹੁਣ ਗੱਲ ਕਰਦੇ ਨਜ਼ਰ ਆ ਰਹੇ ਨੇ। ਰਵਨੀਤ ਬਿੱਟੂ ਇਹ ਦਾਅਵਾ ਕਰਦੇ ਨੇ ਕਿ ਪੰਜਾਬ ਨੂੰ ਸਪੈਸ਼ਲ ਸਟੇਟਸ ਦਿੱਤਾ ਜਾਣਾ ਸੀ, ਪੰਜਾਬ ਸੂਬੇ ਨੂੰ ਸਪੈਸ਼ਲ ਸਟੇਟਸ ਦੇਣ ਆ ਰਹੇ ਸੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ CM Charanjit Singh Channi ਜਿਹੜੇ ਉਸ ਵੇਲੇ ਦੇ ਸੀਗੇ ਜਾਂ ਹੁਣ ਸਾਬਕਾ CM ਨੇ, ਜਲੰਧਰ ਤੋਂ ਉਮੀਦਵਾਰ ਹੋ ਸਕਦੇ ਨੇ, ਉਹਨਾਂ ਨੇ ਇਹ ਸਭ ਕੁਝ ਜਿਹੜਾ ਆ ਉਹ ਟਾਲ ਦਿੱਤਾ, ਯਾਨੀ ਕਿ ਉਹਨਾਂ ਦੇ ਕਾਰਨ ਇਹ ਸਭ ਕੁਝ ਟਲਿਆ ਆ। ਇਹ ਰਵਨੀਤ ਸਿੰਘ ਬਿੱਟੂ ਦਾ ਦਾਅਵਾ ਹੈ, ਆਪਣੇ ਆਪ 'ਚ ਬਹੁਤ ਵੱਡਾ ਦਾਅਵਾ ਆ। ਪੰਜਾਬ ਇੱਕ ਸਰਹੱਦੀ ਸੂਬਾ ਆ, ਇਸ ਨੂੰ ਸਪੈਸ਼ਲ ਸਟੇਟਸ ਮਿਲਣਾ ਵੀ ਚਾਹੀਦਾ ਆ ਔਰ ਇਹ ਲਾਜ਼ਮੀ ਆ ਕਿ ਇਸ ਨੂੰ ਸਪੈਸ਼ਲ ਸਟੇਟਸ ਹੋਵੇ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਦੇ ਨਾਲ ਪੰਜਾਬ ਜਿਹੜਾ ਉਹ ਨਜਿੱਠਦਾ ਆ। ਸਰਹੱਦੀ ਸੂਬਾ ਹੋਣ ਦੇ ਬਦੌਲਤ ਇਹ ਸਭ ਕੁਝ ਪੰਜਾਬ ਨੂੰ ਕਰਨਾ ਪੈਂਦਾ। ਪਰ ਇਹ ਦਾਅਵਾ ਕਰਨਾ ਕਿ ਪ੍ਰਧਾਨ ਮੰਤਰੀ ਸਪੈਸ਼ਲ ਸਟੇਟਸ ਦੇਣ ਆ ਰਹੇ ਸੀ ਪੰਜਾਬ ਨੂੰ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ, ਜੋ ਕਿ ਉਸ ਵੇਲੇ ਨਹੀਂ ਦੱਸੀ ਗਈ, ਨਾ ਹੀ ਪ੍ਰਧਾਨ ਮੰਤਰੀ ਵੱਲੋਂ, ਨਾ ਹੀ BJP ਵੱਲੋਂ ਔਰ ਨਾ ਹੀ ਸੁਪਰੀਮ ਕੋਰਟ ਦੇ ਵਿੱਚ ਜਦੋਂ ਜਾਂਚ ਹੁੰਦੀ ਆ ਉਸ ਵੇਲੇ ਇਸ ਗੱਲ ਦਾ ਕੋਈ ਤਰਕ ਸਾਹਮਣੇ ਆਉਂਦਾ ਹੈ। ਖੈਰ, ਇਹ ਗੱਲ ਕਰਦੇ ਨੇ ਕਿ ਪ੍ਰਧਾਨ ਮੰਤਰੀ ਸਪੈਸ਼ਲ ਸਟੇਟਸ ਦੇਣ ਆਏ ਸੀ ਔਰ ਸਟੇਟਸ ਦੇਣ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਪੰਜਾਬ 'ਚ, ਉਹਨਾਂ ਨੂੰ ਫਿਰੋਜ਼ਪੁਰ 'ਚ ਹੀ ਨਹੀਂ ਵੜਨ ਦਿੱਤਾ ਗਿਆ। ਉਹਨਾਂ ਦਾ ਦਾਅਵਾ ਹੈ ਕਿ ਫਿਰੋਜ਼ਪੁਰ ਦੇ ਵਿੱਚ ਉਹਨਾਂ ਦੀ ਰੈਲੀ ਸੀ, ਉੱਥੇ ਆ ਕੇ ਉਹਨਾਂ ਨੇ ਭਾਸ਼ਣ ਦੌਰਾਨ ਇਹ ਐਲਾਨ ਕਰਨਾ ਸੀ, ਪਰ ਉਹਨਾਂ ਨੂੰ ਅੰਦਰ ਹੀ ਨਹੀਂ ਵੜਨ ਦਿੱਤਾ ਗਿਆ। ਖੈਰ, ਇਸ ਮਾਮਲੇ ਨੂੰ ਲੈ ਕੇ ਸਵਾਲ ਹੁਣ ਇਹ ਖੜੇ ਹੋ ਰਹੇ ਨੇ ਕਿ ਹੁਣ ਕਿਉਂ ਯਾਦ ਆਇਆ ਰਵਨੀਤ ਬਿੱਟੂ ਨੇ ਸਭ ਕੁਝ? ਮੰਨਿਆ ਕਿ ਉਸ ਵੇਲੇ ਪਾਰਟੀ ਦੇ ਵਿੱਚ ਸੀ, ਮੰਨਿਆ ਕਿ ਉਸ ਵੇਲੇ ਪਾਰਟੀ ਦੀ ਛਵੀ ਵਾਸਤੇ ਕੰਮ ਕਰ ਰਹੇ ਸੀ, ਛਵੀ ਨੂੰ ਸਹੀ ਰੱਖਣ ਦੇ ਵਾਸਤੇ ਕੰਮ ਕਰ ਰਹੇ ਸੀ, ਹੋ ਸਕਦਾ ਸ਼ਾਇਦ ਤਾਂ ਨਾ ਬੋਲੇ ਹੋਣ, ਪਰ ਪੰਜਾਬ ਦੇ ਹੱਕ ਦੀ ਗੱਲ ਸੀ, ਪੰਜਾਬ ਨੂੰ ਸਪੈਸ਼ਲ ਸਟੇਟਸ ਮਿਲਣਾ ਸੀ। ਉਸ ਵੇਲੇ 2 ਸਾਲ, 2-2.5 ਸਾਲ ਪਹਿਲਾਂ ਕਿਉਂ ਨਹੀਂ ਯਾਦ ਆਇਆ ਰਵਨੀਤ ਬਿੱਟੂ ਨੂੰ ਕਿ ਪੰਜਾਬ ਨੂੰ ਸਪੈਸ਼ਲ ਸਟੇਟਸ ਮਿਲਣਾ ਸੀ ਤੇ ਉਹ ਸਪੈਸ਼ਲ ਸਟੇਟਸ ਮਿਲਦਾ ਮਿਲਦਾ ਰਹਿ ਗਿਆ ਔਰ ਆਪਣੀ ਹੀ ਪਾਰਟੀ ਕਰਕੇ ਰਹਿ ਗਿਆ। ਜੇ ਹੁਣ ਇਲਜ਼ਾਮ ਲਾਉਂਦੇ ਨੇ ਕਿ ਸਾਰੇ ਗੰਢੇ ਗਾਲ ਦਿੱਤੇ ਚੰਨੀ ਸਰਕਾਰ ਨੇ, ਤਾਂ ਫਿਰ ਉਸ ਵੇਲੇ ਚੰਨੀ ਸਰਕਾਰ ਵਿੱਚ ਆਪ ਵੀ ਤਾਂ MP ਸੀਗੇ, ਆਪ ਕਿਉਂ ਇਹ ਭੁੱਲ ਗਏ ਉਸ ਵੇਲੇ ਕਿ ਲੋਕਾਂ ਦੇ ਪੱਖ ਦੀ ਗੱਲ ਵੀ ਕਰਨੀ ਆ, ਆਪਣੇ ਪੰਜਾਬ ਦੇ ਪੱਖ ਦੀ ਗੱਲ ਵੀ ਕਰਨੀ ਆ? ਜਿਸ ਪੰਜਾਬ ਨੂੰ ਲੈ ਕੇ ਇਹ ਦਾਅਵੇ ਕੀਤੇ ਜਾਂਦੇ ਨੇ ਕਿ ਸਰਦਾਰ ਬੇਅੰਤ ਸਿੰਘ ਉਹਨਾਂ ਦੇ ਦਾਦਾ ਜੀ ਨੇ ਪੰਜਾਬ ਨੂੰ ਅੱਤਵਾਦ ਤੋਂ ਨਿਜਾਤ ਦਵਾਈ ਹੈ। ਹਾਲਾਂਕਿ ਇਹ ਆਪਣੇ ਆਪ ਦੇ ਵਿੱਚ ਵਿਚਾਰਨਯੋਗ ਗੱਲ ਹੈ ਕਿ ਉਹ ਦਾਅਵਾ ਕਰਦੇ ਨੇ ਵੈਸੇ ਕਿ ਉਹਨਾਂ ਦੇ ਦਾਦਾ ਜੀ ਨੇ ਪੰਜਾਬ ਨੂੰ ਅੱਤਵਾਦ ਤੋਂ ਨਿਜਾਤ ਦਵਾਈ ਹੈ, ਪੰਜਾਬ ਦੇ ਹਿੱਤ ਵਾਸਤੇ ਕੰਮ ਕੀਤਾ। ਉਹਨਾਂ ਦਾ ਦਾਅਵਾ ਕਿ ਉਹਦਾ ਸਾਰਾ ਪਰਿਵਾਰ ਜਿਹੜਾ ਉਹ ਪੰਜਾਬ ਦੇ ਹਿੱਤ ਵਾਸਤੇ ਕੰਮ ਕਰਦਾ ਰਿਹਾ, ਤੇ ਜਦੋਂ ਪੰਜਾਬ ਨੂੰ ਸਪੈਸ਼ਲ ਸਟੇਟਸ ਮਿਲਦਾ ਮਿਲਦਾ ਰਹਿ ਗਿਆ ਉਸ ਵੇਲੇ ਆਵਾਜ਼ ਕਿਉਂ ਨਹੀਂ ਚੱਕੀ, ਉਸ ਵੇਲੇ ਮੀਡੀਆ ਦਾ ਰੁਖ ਕਿਉਂ ਨਹੀਂ ਕੀਤਾ, ਤੇ ਜਿਹੜੀਆਂ ਗੱਲਾਂ ਹੁਣ 2-2.5 ਸਾਲ ਬਾਅਦ ਦੱਸੀਆਂ ਜਾ ਰਹੀਆਂ ਨੇ ਉਹ ਗੱਲਾਂ ਪਹਿਲਾਂ ਕਿਉਂ ਨਹੀਂ ਦੱਸੀਆਂ ਗਈਆਂ? ਰਵਨੀਤ ਬਿੱਟੂ ਪਹਿਲਾਂ ਕਿਉਂ ਇਹ ਗੱਲਾਂ ਦੱਬ ਕੇ ਬਹਿ ਗਏ? ਕਿ ਉਸ ਵੇਲੇ ਆਪਣੇ ਚਹੇਤੇ CM ਦੇ ਨਾਲ ਨਜ਼ਦੀਕੀ ਜ਼ਿਆਦਾ ਸੀ ਔਰ ਹੁਣ ਪਾਰਟੀ ਛੱਡਣ ਤੋਂ ਬਾਅਦ ਹੁਣ ਹੱਥ ਖੁੱਲੇ ਹੋ ਗਏ ਨੇ? ਗੱਲ ਇਹ ਹੈ ਕਿ ਹੁਣ ਪਾਰਟੀ ਛੱਡ ਦਿੱਤੀ ਹੈ ਤੇ ਹੁਣ ਪਾਰਟੀ ਨੂੰ ਜਿੰਨਾ ਮਰਜ਼ੀ ਹੋ ਸਕੇ ਬਦਨਾਮ ਕਰ ਲਓ। ਖੈਰ, ਇਸ ਦੇ ਵਿੱਚ ਸੱਚਾਈ ਹੈ ਜਾਂ ਨਹੀਂ, ਰਵਨੀਤ ਬਿੱਟੂ ਸੱਚ ਬੋਲਦੇ ਨੇ ਜਾਂ ਝੂਠ, ਇਹ ਇੱਕ ਅਲੱਗਾ ਟੌਪਿਕ ਹੈ, ਕਿਉਂਕਿ ਇਸ ਪੂਰੇ ਮਾਮਲੇ ਦੀ ਜਾਂਚ ਸੁਪਰੀਮ ਕੋਰਟ ਦੇ ਵਿੱਚ ਹੋਈ ਸੀ ਔਰ ਜਦੋਂ ਜਾਂਚ ਸੁਪਰੀਮ ਕੋਰਟ ਵਿੱਚ ਹੋਈ ਤਾਂ ਉਸ ਵੇਲੇ ਇਸ ਗੱਲ ਦਾ ਕੋਈ ਸਿਰਲੇਖ ਸਾਹਮਣੇ ਨਹੀਂ ਆਇਆ ਕਿ ਪੰਜਾਬ ਨੂੰ ਸਪੈਸ਼ਲ ਸਟੇਟਸ ਦੇਣਾ ਸੀ ਔਰ ਇਸ ਮਾਮਲੇ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਨੇ ਇਦਾਂ ਹੋਣ ਨਹੀਂ ਦਿੱਤਾ, ਨਾ ਹੀ ਏਜੰਸੀਆਂ ਦੇ ਵੱਲੋਂ ਚਰਨਜੀਤ ਸਿੰਘ ਚੰਨੀ ਨੂੰ ਇਸ ਦੇ ਵਿੱਚ ਕਾਲ ਕੀਤਾ ਗਿਆ, ਇਸ ਬਾਰੇ ਪੁੱਛ ਪੜਤਾਲ ਕੀਤੀ ਗਈ। ਪਰ ਗੱਲ ਇਹ ਖੜਦੀ ਹੈ ਕਿ ਜੇ ਰਵਨੀਤ ਬਿੱਟੂ ਇਹ ਸਭ ਜਾਣਦੇ ਸੀ, ਉਹ ਕਹਿੰਦੇ ਨੇ ਕਿ ਉਹਨਾਂ ਦਾ ਵਜ਼ਾਰਤ ਦੇ ਵਿੱਚ ਇੱਕ ਕਰੀਬੀ ਸਰੋਤ ਸੀਗਾ ਜਿਹਨੇ ਉਹਨਾਂ ਨੂੰ ਇਹ ਗੱਲ ਦੱਸੀ ਹੈ, ਤੇ ਜੇ ਉਹ ਗੱਲ ਜਾਣਦੇ ਸੀ ਤੇ ਇਹ ਗੱਲ ਅੱਜ ਤੋਂ 2-2.5 ਸਾਲ ਪਹਿਲਾਂ ਕਿਉਂ ਨਹੀਂ ਦੱਸੀ ਗਈ, ਕਿਉਂ ਪਬਲਿਕ ਡੋਮੇਨ ਦੇ ਵਿੱਚ ਇਸ ਗੱਲ ਨੂੰ ਨਹੀਂ ਲਿਆਂਦਾ ਗਿਆ? ਰੋਸ ਇਹੀ ਹੈ ਕਿ ਇਹ ਗੱਲਾਂ ਸਿਰਫ ਇਸ ਕਰਕੇ ਹੋ ਰਹੀਆਂ ਨੇ ਹੁਣ ਆ ਕੇ ਕਿ ਕਿਤੇ ਨਾ ਕਿਤੇ ਚਰਨਜੀਤ ਸਿੰਘ ਚੰਨੀ ਦੀ ਛਵੀ ਨੂੰ ਖਰਾਬ ਕੀਤਾ ਜਾਵੇ ਔਰ ਦੂਜੇ ਪਾਸੇ ਕਾਂਗਰਸ ਪਾਰਟੀ ਦੀ ਛਵੀ ਨੂੰ ਖਰਾਬ ਕੀਤਾ ਜਾਵੇ, ਕਿਉਂਕਿ ਭਾਜਪਾ ਦੇ ਵਿੱਚ ਹੁਣ ਰਵਨੀਤ ਬਿੱਟੂ ਆ ਚੁੱਕੇ ਨੇ। ਚਰਨਜੀਤ ਸਿੰਘ ਚੰਨੀ ਜਲਦ ਉਮੀਦਵਾਰ ਐਲਾਨੇ ਜਾ ਸਕਦੇ ਨੇ ਜਲੰਧਰ ਤੋਂ, ਔਰ ਦੂਜੇ ਪਾਸੇ ਕਾਂਗਰਸ ਪਾਰਟੀ ਦੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਹੋ ਸਕਦੀ ਹੈ। ਬਹੁਤ ਤਰਕ ਸਾਹਮਣੇ ਆ ਰਹੇ ਨੇ, ਪਰ ਫਿਲਹਾਲ ਉਂਗਲੀ ਜਿਹੜੀ ਰਵਨੀਤ ਬਿੱਟੂ ਨੇ ਚੁੱਕੀ, ਸ਼ਾਇਦ ਉਹ ਇਹ ਭੁੱਲ ਗਏ ਸੀ ਕਿ ਉਹਨਾਂ ਦੀਆਂ ਬਾਕੀ ਸਾਰੀਆਂ ਉਂਗਲੀਆਂ ਉਹਨਾਂ ਦੇ ਵੱਲ ਨੂੰ ਸੀਗੀਆਂ ਔਰ ਉਹ ਸਾਰੀਆਂ ਉਂਗਲੀਆਂ ਹੁਣ ਉਹਨਾਂ ਦੇ ਵੱਲ ਖੜਦੀਆਂ ਪਈਆਂ ਨੇ। ਜੋ ਵੀ ਹੋਏਗਾ ਆਉਂਦੇ ਸਮੇਂ ਦੇ ਵਿੱਚ ਉਹ ਸਮਾਂ ਦੱਸੇਗਾ। ਫਿਲਹਾਲ ਰਵਨੀਤ ਬਿੱਟੂ ਦਾ ਇਹ ਬਿਆਨ ਵਿਵਾਦਿਤ ਹੈ।
Subscribe to One India channel and never miss an update.